ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਬਹੁਤ ਬਹੁਤ ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ YouTube channel ਤੇ। ਤੇ ਅੱਜ ਇੱਕ ਵਾਰ ਫੇਰ ਆਪਾਂ ਵਲੌਗ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ। ਤੇ ਅੱਜ ਦਾ ਜਿਹੜਾ ਵਲੌਗ ਆ, ਇਹ ਜਿੱਦਾਂ ਗੋਰਿਆਂ ਦੇ ਫੈਸਟੀਵਲ ਹੁੰਦੇ ਆ, ਸਮਰ ਫੈਸਟੀਵਲ ਕਹਿ ਲਓ, ਆਪਣੇ ਮੇਲੇ ਕਹਿ ਸਕਦੇ ਹਾਂ ਆਪਾਂ। ਜਿੱਦਾਂ ਸਾਡੇ ਤਿਉਹਾਰ ਮਨਾਏ ਜਾਂਦੇ ਆ, ਇਹਨਾਂ ਗੋਰਿਆਂ ਦੇ ਤਿਉਹਾਰ ਮਨਾਏ ਜਾਂਦੇ ਆ। ਜਿੱਦਾਂ ਇਹ ਜਿਹੜੀ ਮੇਨ ਰਿਵਰ ਆ, ਇਹਦੇ 'ਤੇ ਕੁਝ ਮੇਲੇ ਲੱਗਦੇ ਆ, ਕੁਝ ਸਿਟੀ ਦੇ ਬਿਲਕੁਲ ਸੈਂਟਰ ਦੇ ਵਿੱਚ, ਤੇ ਹੋਰ ਵੀ ਬਹੁਤ ਸਾਰੀਆਂ ਥਾਵਾਂ ਵਾ ਜਿੱਥੇ ਇਹਨਾਂ ਦੇ ਸਮਰ ਫੈਸਟੀਵਲ, ਗਰਮੀਆਂ ਦੇ ਮੇਲੇ ਕਹਿ ਸਕਦੇ ਹਾਂ ਆਪਾਂ, ਮਨਾਏ ਜਾਂਦੇ ਆ। ਤੇ ਅੱਜ ਇਹ ਮੇਨ ਰਿਵਰ ਦੇ ਉੱਪਰ ਜਿੱਥੇ ਲਵ ਲੌਕ ਬ੍ਰਿਜ ਆ, ਉੱਥੇ ਮੇਲਾ ਲੱਗਿਆ ਜੀ। ਤੇ ਆਓ ਅੱਜ ਮੇਲਾ ਤੁਹਾਨੂੰ ਵੀ ਵਿਖਾਉਂਦੇ ਆ। ਤੇ ਆਪਾਂ ਬੜਾ ਇੰਜੋਏ ਕੀਤਾ ਤੇ ਤੁਸੀਂ ਵੀ ਵੇਖ ਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ ਸਾਡਾ ਇਹ ਵਲੌਗ। ਇਹਨਾਂ ਦੋਵਾਂ ਵੀਰਾਂ ਨੇ ਨਾ ਡੀਜੇ ਦਾ ਬੜਾ ਸਿਸਟਮ ਬਣਾਇਆ ਸੀ ਤੇ ਸਾਰੇ ਜਾਣੇ ਇੰਜੋਏ ਕਰਨ ਡਏ। ਤਕਰੀਬਨ ਇੱਥੇ ਇਹਨਾਂ ਦੇ ਫੈਸਟੀਵਲ ਜਾਂ ਵੈਸੇ ਵੀ ਹਰ ਇੱਕ ਇਨਸਾਨ ਦੇ ਹੱਥ ਵਿੱਚ ਆਪਾਂ ਬੀਅਰ ਦਾ ਕੱਪ ਵੇਖ ਸਕਦੇ ਹਾਂ, ਗਲਾਸ ਵੇਖ ਸਕਦੇ ਹਾਂ ਜਾਂ ਬੀਅਰ ਦੀ ਬੋਟਲ ਵੇਖ ਸਕਦੇ ਹਾਂ, ਜਾਂ ਕਹਿ ਲਓ ਇੱਥੋਂ ਦਾ ਟ੍ਰਡੀਸ਼ਨ ਹੀ ਬਣਿਆ ਹੋਇਆ ਵਾ ਕਿ ਲੋਕ ਕੰਮਾਂ ਕਾਰਾਂ 'ਤੇ ਜਾਂਦੇ ਆ ਤੇ ਥੱਕੇ ਟੁੱਟੇ ਫਿਰ ਬੀਅਰ ਪੀਂਦੇ ਆ ਤੇ ਆਪਣਾ ਇੰਜੋਏ ਕਰਦੇ ਆ। ਤੇ ਬਹੁਤ ਜਨਤਾ ਸੀਗੀ ਮੇਲੇ ਵਿੱਚ, ਬਹੁਤ ਸਾਰੇ ਲੋਕ ਸੀਗੇ, ਆਪਣੇ ਇੰਡੀਅਨ ਵੀ ਸੀ, ਗੋਰੇ ਗੋਰੀਆਂ ਵੀ। ਤੇ ਮੇਰੇ ਹਿਸਾਬ ਨਾਲ ਕਹਿੰਦੇ ਆ ਕਿ ਮਿਹਨਤੀ ਬਹੁਤ ਆ, ਹੈ ਨਾ, ਤੇ ਮਿਹਨਤ ਦੇ ਨਾਲ ਨਾਲ ਇਹ ਆਪਣੀ ਲਾਈਫ ਨੂੰ ਵੀ ਇੰਜੋਏ ਕਰਦੇ ਆ, ਜਿਹੜੀ ਚੀਜ਼ ਮੈਨੂੰ ਵਧੀਆ ਲੱਗੀ। ਤੇ ਮਾਈਨਸ ਨਦੀ ਸਾਰੇ ਹੀ ਜਿੱਦਾਂ ਜਿੰਨੇ ਵੀ ਬ੍ਰਿਜ ਸੀਗੇ, ਲਵ ਲੌਕ ਬ੍ਰਿਜ ਹੋ ਗਿਆ, ਉਹਦੇ ਨੇੜਲੇ ਦੋ ਤਿੰਨ ਹੋਰ ਬ੍ਰਿਜ, ਸਾਰਿਆਂ 'ਤੇ ਬਹੁਤ ਜ਼ਿਆਦਾ ਰੌਣਕ ਸੀ ਤੇ ਬਹੁਤ ਹੀ ਜ਼ਿਆਦਾ ਰੌਣਕ ਲੱਗੀ ਸੀ ਤੇ ਸਾਰੇ ਆਪਣਾ ਇੰਜੋਏ ਕਰਦੇ ਸੀ। ਤੇ ਉਹ ਅੱਗੇ ਸਾਹਮਣੇ ਲਵ ਲੌਕ ਬ੍ਰਿਜ ਦਿਖਦਾ ਵਾ ਤੇ ਉਹਦੇ ਉੱਪਰ ਵੀ ਬਹੁਤ ਜ਼ਿਆਦਾ ਜਨਤਾ ਸੀਗੀ। ਉਹਦੀ ਪਰਲੀ ਸਾਈਡ ਵੀ, ਮਾਈਨਸ ਦੀ ਨਦੀ ਦੀ ਪਰਲੀ ਸਾਈਡ ਵੀ ਬਹੁਤ ਜ਼ਿਆਦਾ ਰੌਣਕ ਲੱਗੀ ਸੀਗੀ ਤੇ ਬਹੁਤ ਜ਼ਿਆਦਾ ਜਨਤਾ ਇੱਥੇ ਇਕੱਠੀ ਹੋਈ ਸੀ, ਕਿਉਂਕਿ ਇਹ ਜਿਹੜਾ Frankfurt ਸਿਟੀ ਆ, Frankfurt ਹੋ ਗਿਆ ਸ਼ਹਿਰ ਤੇ ਇੱਕ ਇਹਨਾਂ ਦਾ ਬਰਲਿਨ ਸ਼ਹਿਰ, ਹੋਰ ਵੀ ਕਈ ਸਿਟੀਜ਼ ਆ ਇਹਦੀਆਂ ਜਰਮਨ ਦੀਆਂ ਯੂਰਪ ਦੇ ਵਿੱਚ, ਤੇ ਇਹ ਬਹੁਤ ਜ਼ਿਆਦਾ ਵੱਡੇ ਟੂਰਿਸਟ ਪਲੇਸ ਆ, ਮੈਂ ਅੱਗੇ ਵੀ ਦੱਸਦੀ ਹੁੰਦੀ ਆ। ਤੇ ਇੱਥੇ ਬਹੁਤ ਜ਼ਿਆਦਾ ਮਤਲਬ ਸਾਰੇ ਹੀ ਵਰਲਡ ਦੇ ਵਿੱਚੋਂ ਲੋਕ ਘੁੰਮਣ ਫਿਰਨ ਵਾਸਤੇ ਆਉਂਦੇ ਆ। ਤੇ ਇੱਧਰ ਇੱਕ ਇਹਨਾਂ ਦੀ ਸਟੇਜ ਲੱਗੀ ਹੋਈ ਸੀ, ਇਹ ਕੋਈ ਸਿੰਗਰ ਸੀਗੇ ਤੇ ਪਤਾ ਨਹੀਂ ਹੁਣ ਆਪਣੀ ਲੈਂਗੁਏਜ ਦੇ ਵਿੱਚ ਕੀ ਕਹਿੰਦਾ ਇਹ, ਤੇ ਮੈਨੂੰ ਤਾਂ ਇੰਨੀ ਸਮਝ ਨਹੀਂ ਲੱਗੀ। ਫਿਰ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਸੁਣਿਆ ਤੇ ਫਿਰ ਆਪਾਂ ਇਸ ਤੋਂ ਬਾਅਦ ਅੱਗੇ ਤੁਰ ਪਏ। ਤੇ ਬਹੁਤ ਹੀ ਜ਼ਿਆਦਾ ਫਨ ਕਰਦੇ ਆ ਗੋਰੇ ਇੱਥੇ ਆ ਕੇ ਜਰਮਨ ਦੇ ਵਿੱਚ। ਮੈਂ ਵੇਖਿਆ ਬਹੁਤ ਹੀ ਵਧੀਆ ਉਹ ਆਪਣਾ ਇੰਜੋਇਮੈਂਟ ਕਰਦੇ ਆ। ਤੇ ਬਾਕੀ ਇੱਥੇ ਕਿਸੇ ਨੂੰ ਕਿਸੇ ਨਾਲ ਮਤਲਬ ਨਹੀਂ ਆ। ਸਭ ਤੋਂ ਵਧੀਆ ਜਿਹੜੀ ਗੱਲ ਮੈਨੂੰ ਇੱਥੋਂ ਦੀ ਲੱਗੀ, ਸਾਰੇ ਆਪੋ ਆਪਣਾ ਹੀ ਇੰਜੋਏ ਕਰਦੇ ਆ। ਸਾਡੇ ਜਿੱਦਾਂ ਥੋੜ੍ਹਾ ਜਿਹਾ ਕਹਿ ਲਓ ਕਿ ਕਿਸੇ ਵੱਲ ਜ਼ਿਆਦਾ ਧਿਆਨ ਦਿੱਤਾ ਜਾਂਦਾ ਵਾ, ਆਪਣੇ ਆਪ ਵੱਲ ਘੱਟ, ਪਰ ਇੱਥੇ ਇਹਨਾਂ ਗੋਰਿਆਂ ਦੀ ਇਹ ਸਿਫਤ ਆ ਕਿ ਇਹ ਆਪਣੇ ਆਪ ਵੱਲ ਪਹਿਲਾਂ ਧਿਆਨ ਦਿੰਦੇ ਆ ਜ਼ਿਆਦਾ, ਦੂਜਿਆਂ ਵੱਲ ਇੰਟਰਫੇਅਰ ਨਹੀਂ ਕਰਦੇ, ਕੋਈ ਧਿਆਨ ਨਹੀਂ ਦਿੰਦੇ ਤੇ ਇਹਨਾਂ ਨੂੰ ਆਪਣੇ ਆਪ ਨਾਲ ਹੀ ਮਤਲਬ ਹੁੰਦਾ ਵਾ। ਤੇ ਸ਼ਾਇਦ ਇਹ ਸਾਡੇ ਨਾਲੋਂ ਥੋੜ੍ਹਾ ਜਿਹਾ ਅੱਗੇ ਤਾਂ ਵਾ ਮੇਰੇ ਹਿਸਾਬ ਦੇ ਨਾਲ। ਕੁਝ ਲੋਕ ਬੈਠੇ ਆਪਣਾ ਡਰਿੰਕਸ ਵਗੈਰਾ ਕਰ ਰਹੇ ਸੀਗੇ, ਖਾਣਾ ਖਾ ਰਹੇ ਸੀ, ਕਿਉਂਕਿ ਕਾਫੀ ਜ਼ਿਆਦਾ ਸਟੋਲ ਲੱਗੇ ਸੀ ਖਾਣ ਪੀਣ ਦੇ ਵੀ, ਤੇ ਕਈ ਜਣੇ ਫਿਰ ਤੁਰੇ ਫਿਰਦੇ ਸੀ। ਦੂਜੀ ਸਾਈਡ ਵੀ ਮਾਈਨਸ ਦੇ ਵੇਖੋ ਬਹੁਤ ਜ਼ਿਆਦਾ ਪਬਲਿਕ ਸੀਗੀ ਤੇ ਬੜਾ ਹੀ ਵਧੀਆ ਇੱਕ ਇਹਨਾਂ ਦਾ ਫੈਸਟੀਵ ਸੀਗਾ ਇਹ। ਪਤਾ ਨਹੀਂ ਇਹਦਾ ਨਾਮ ਕੀ ਆ। ਇੱਕ ਹੋਰ ਮੈਂ ਰਿਕਾਰਡਿੰਗ ਕੀਤੀ ਆ, ਉਹ ਆਪਾਂ ਇਸ ਵਲੋਗ ਤੋਂ ਬਾਅਦ ਤੁਹਾਨੂੰ ਵਿਖਾਵਾਂਗੇ। ਉਹਨੂੰ ਮੇਨ ਫੈਸਟ ਕਹਿ ਦਿੰਦੇ ਆ ਇਹਨਾਂ ਦਾ। ਤੇ ਇੱਧਰ ਇੱਕ ਸਟੇਜ ਲੱਗੀ ਹੋਈ ਸੀ ਤੇ ਇੱਥੇ ਇਹਨਾਂ ਦਾ ਸਿੰਗਰ ਲੱਗਾ ਸੀ, ਪਤਾ ਨਹੀਂ ਉਹ ਕੀ ਗਾ ਰਿਹਾ ਸੀ, ਮੈਨੂੰ ਜ਼ਿਆਦਾ ਸਮਝ ਤੇ ਨਹੀਂ ਲੱਗੀ, ਪਰ ਫਿਰ ਵੀ ਆਪਾਂ ਉਹਨੂੰ ਰਿਕਾਰਡ ਕੀਤਾ। ਵਧੀਆ ਮਤਲਬ ਇੰਜੋਏ ਕਰਦੇ ਸੀ ਲੋਕ ਬੈਠੇ ਹੋਏ। ਤੇ ਇਹ ਜਿਹੜਾ ਮੇਲਾ ਵਾ, ਫੈਸਟੀਵਲ ਆ, ਇਹ 3 ਦਿਨ ਚੱਲਿਆ ਵੀਕਐਂਡ ਤੇ, ਫਰਾਈਡੇ, ਸੈਟਰਡੇ ਤੇ ਸੰਡੇ। ਤੇ ਆਪਾਂ ਤਿੰਨੇ ਦਿਨ ਹੀ ਜਾਂਦੇ ਰਹੇ, ਸ਼ਾਮ ਨੂੰ ਇੰਜੋਏ ਕੀਤਾ ਵਧੀਆ, ਬਹੁਤ ਹੀ ਵਧੀਆ ਲੱਗਿਆ। ਜਿੱਦਾਂ ਸਾਨੂੰ ਆ ਸਾਡੇ ਟ੍ਰਡੀਸ਼ਨਸ ਆ, ਸਾਡੇ ਤਿਉਹਾਰ ਆ, ਮੇਲੇ ਆ, ਤੇ ਇਹਨਾਂ ਨੂੰ ਵੀ ਆਪਣੇ ਮੇਲਿਆਂ ਦਾ, ਆਪਣੇ ਤਿਉਹਾਰਾਂ ਦਾ ਚਾਅ ਹੁੰਦਾ ਵਾ। ਤੇ ਵੇਖੋ ਤਕਰੀਬਨ ਹੀ ਹਰ ਕੋਈ ਇੱਥੇ ਬੀਅਰ ਆਮ ਜਿਹੀ ਗੱਲ ਆ। ਤੇ ਆਹ ਦੋ ਕਮਲੀਆਂ ਪਤਾ ਨਹੀਂ ਕਿਹੜੀਆਂ ਲੱਗੀਆਂ ਸੀ, ਇੰਜੋਏ ਕਰਦੀਆਂ ਸੀ। ਤੇ ਇੱਧਰ ਫਿਰ ਆਪਾਂ ਪੁਲ ਦੇ ਉੱਪਰ ਆ ਕੇ, ਲਵ ਲੌਕ ਬ੍ਰਿਜ ਦੇ ਉੱਪਰ ਆ ਕੇ ਸਾਰਾ ਮੇਲਾ ਰਿਕਾਰਡ ਕੀਤਾ ਤੇ ਬਹੁਤ ਹੀ ਸੋਹਣਾ ਦ੍ਰਿਸ਼ ਸੀਗਾ। ਤੇ ਬਹੁਤ ਜ਼ਿਆਦਾ ਪਬਲਿਕ ਸੀ, ਬਹੁਤ ਜ਼ਿਆਦਾ ਟੂਰਿਸਟ ਲੋਕ ਬਹੁਤ ਜ਼ਿਆਦਾ ਆਉਂਦੇ ਆ। ਟੂਰਿਸਟ ਸਿਟੀ ਆ ਮੇਨ Frankfurt, ਤੇ ਮੇਨਲੀ ਇੱਥੇ ਟੂਰਿਸਟ ਆਉਂਦੇ ਆ ਜ਼ਿਆਦਾ। ਇੱਥੋਂ ਦੇ ਵੀ ਲੋਕ ਆਮ ਤੇ ਹੈਗੇ ਹੀ ਆ, ਜਿੱਦਾਂ ਲੋਕਲ ਇੱਥੋਂ ਦੇ, ਤੇ ਜਿੱਦਾਂ ਬਾਹਰਲੇ ਦੇਸ਼ਾਂ ਤੋਂ, ਦੂਜੇ ਕੰਟਰੀਜ਼ ਤੋਂ ਬਹੁਤ ਜ਼ਿਆਦਾ ਲੋਕ ਆਉਂਦੇ ਆ ਤੇ ਇੱਥੇ ਆ ਕੇ ਘੁੰਮਦੇ ਫਿਰਦੇ ਆ, ਇੰਜੋਏ ਕਰਦੇ ਆ। ਤੇ ਸਮਰ ਦੇ ਵਿੱਚ ਤਕਰੀਬਨ ਹੀ ਇਹਨਾਂ ਦੇ ਫੈਸਟੀਵਲ ਚੱਲਦੇ ਹੀ ਰਹਿੰਦੇ ਆ, ਜਿੱਦਾਂ ਹਰ ਮੰਥ ਇੱਕ ਨਾ ਇੱਕ ਫੈਸਟੀਵਲ ਇਹਨਾਂ ਦਾ ਹੁੰਦਾ ਵਾ। ਤੇ ਇੱਥੇ ਲਓ ਜੀ ਬੱਚਿਆਂ ਵਾਸਤੇ ਰਾਈਡ ਵੀ ਲੱਗੀ ਸੀ ਇੱਕ, ਮਤਲਬ ਛੋਟੀਆਂ ਛੋਟੀਆਂ ਰਾਈਡਾਂ ਲੱਗੀਆਂ ਸੀ। ਤੇ ਸਾਰੇ ਬਹੁਤ ਵਧੀਆ ਇੰਜੋਏ ਕਰਦੇ ਸੀ ਤੇ ਲਵ ਲੌਕ ਬ੍ਰਿਜ ਤੋਂ ਬਹੁਤ ਵਧੀਆ ਨਜ਼ਾਰਾ ਸੀ, ਸਾਰੇ ਮੇਲੇ ਦਾ ਦ੍ਰਿਸ਼ ਦਿਖਦਾ ਸੀ। ਤੇ ਇਹ ਜਿੱਦਾਂ ਇੱਕ ਹੋਰ ਸਟੇਜ ਲੱਗੀ, ਇੱਥੇ ਵੀ ਕੋਈ ਸਿੰਗਰ ਸੀਗਾ, ਜਿਵੇਂ ਆਪਣੇ ਵੀ ਇੱਕ ਪਾਸੇ ਸਿੱਧੂ ਮੂਸੇਵਾਲਾ, ਇੱਕ ਪਾਸੇ ਬੱਬੂ ਮਾਨ ਹੋ ਗਿਆ, ਤੇ ਇਹਨਾਂ ਨੇ ਆਪੋ ਆਪਣੀ ਪਸੰਦੀਦਾ ਮੈਨੂੰ ਲੱਗਦਾ ਸਿੰਗਰ ਬੁਲਾਏ ਸੀ ਤੇ ਇਹ ਉਹਨਾਂ ਦੀ ਗਵਾਇਸ਼ ਇੰਜੋਏ ਕਰਦੇ ਸੀ। ਤੇ ਆਪਾਂ ਨੂੰ ਤੇ ਇਹਨਾਂ ਦੀ ਲੈਂਗੁਏਜ ਹੀ ਹੋਰ ਆ, ਇੰਗਲਿਸ਼ ਨਹੀਂ ਆ, ਇਹਨਾਂ ਦੀ ਡੁੱਚ ਲੈਂਗੁਏਜ ਆ ਤੇ ਉਹ ਆਪਾਂ ਨੂੰ ਸਮਝ ਨਹੀਂ ਆਉਂਦੀ। ਪਰ ਜਿੱਦਾਂ ਸਾਰਿਆਂ ਦੇ ਇੱਦਾਂ ਸਿਰ ਹਿੱਲਣ ਡਿਆ ਸੀ, ਸਾਰੇ ਮਸਤ ਹੋਏ ਪਏ ਸੀ ਤੇ ਮੈਂ ਅੰਦਾਜ਼ਾ ਲਾ ਲਿਆ ਕਿ ਇਹ ਕੁਝ ਨਾ ਕੁਝ ਵਧੀਆ ਹੀ ਹੈ ਨਾ ਸਿੰਗ ਕਰ ਰਿਹਾ ਸੀ, ਵਧੀਆ ਵਧੀਆ ਗਾ ਰਿਹਾ ਸੀ। ਤੇ ਬਹੁਤ ਸੋਹਣੀ ਸਟੇਜ ਬਣਾਈ ਸੀ ਇਹਨਾਂ ਨੇ, ਬੜੀ ਸੋਹਣੀ ਲਾਈਟਿੰਗ ਹੋਈ ਸੀ ਤੇ ਬੜਾ ਮਜ਼ਾ ਆਇਆ ਤਿੰਨੇ ਦਿਨ ਜਦੋਂ ਆਪਾਂ ਮੇਲਾ ਵੇਖਿਆ। ਤੇ ਮੈਨੂੰ ਇਹ ਲੱਗਾ ਇਹਨਾਂ ਦੇ ਇਹਨਾਂ ਫੈਸਟੀਵਲਸ ਤੋਂ ਕਿ ਜੇ ਮਿਹਨਤ ਮੁਸ਼ੱਕਤ ਡੇਲੀ ਕਰਦੇ ਆ ਤੇ ਇਹ ਆਪਣੀ ਲਾਈਫ ਨੂੰ ਇੰਜੋਏ ਵੀ ਕਰਦੇ ਆ, ਤੇ ਇਹ ਵੀ ਵਧੀਆ ਵਾ। ਆਪਾਂ ਨੂੰ ਕੰਮ ਵੀ ਕਰਨਾ ਚਾਹੀਦਾ, ਮਿਹਨਤ ਵੀ ਕਰਨੀ ਚਾਹੀਦੀ ਆ, ਪਰ ਸਾਨੂੰ ਆਪਣੇ ਆਪ ਲਈ ਟਾਈਮ ਵੀ ਕੱਢਣਾ ਚਾਹੀਦਾ ਵਾ, ਆਪਣੇ ਆਪ ਨੂੰ ਵਕਤ ਵੀ ਦੇਣਾ ਚਾਹੀਦਾ ਵਾ। ਸਭ ਤੋਂ ਪਹਿਲੀ ਪ੍ਰਿਓਰਟੀ ਸਾਡੀ ਸਾਡਾ ਆਪਣਾ ਆਪ ਹੋਣਾ ਚਾਹੀਦਾ ਵਾ। ਸਾਡੀ ਖੁਸ਼ੀ ਸਾਨੂੰ ਪਹਿਲਾਂ ਵੇਖਣੀ ਚਾਹੀਦੀ ਆ ਤੇ ਜੇ ਸਾਡਾ ਮਨ ਖੁਸ਼ ਆ ਤੇ ਫੇਰ ਹੀ ਅਸੀਂ ਦੂਜੇ ਨਾਲ ਵਧੀਆ ਬਿਹੇਵ ਕਰ ਸਕਦੇ ਹਾਂ। ਕਈ ਵਾਰ ਅਸੀਂ ਸਾਰਾ ਕੁਝ ਹੀ ਭੁੱਲ ਜਾਂਦੇ ਹਾਂ, ਇੰਨੇ ਜ਼ਿਆਦਾ ਕੰਮਾਂ 'ਚ ਬਿਜ਼ੀ ਹੋ ਜਾਂਦੇ, ਪਰ ਇਹ ਗੋਰੇ ਬਹੁਤ ਹੀ ਵਧੀਆ ਇੰਜੋਏ ਕਰਦੇ ਆ ਤੇ ਆਪਣੀ ਮਿਹਨਤ ਮੁਸ਼ੱਕਤ ਕੰਮਕਾਰ ਵੀ ਕਰਦੇ ਆ। ਤੇ ਇੱਧਰ ਆਪਾਂ ਫੇਰ ਆ ਗਏ ਡੀਜੇ ਵੱਲ, ਤੇ ਡੀਜੇ ਵਾਲਿਆਂ ਨੇ ਬੜਾ ਕੰਮ ਖਿੱਚਿਆ ਸੀ। ਤੇ ਇੱਧਰ ਜੀ ਕਰੂਜ਼ ਸੀਗਾ, ਉਹਦੇ ਉੱਪਰ ਕਾਫੀ ਲੋਕ ਸੀਗੇ, ਇੰਜੋਏ ਕਰਦੇ ਸੀ ਤੇ ਇਹਨਾਂ ਨੇ ਵੀ ਆਪਣਾ ਮਿਊਜ਼ਿਕ ਵਗੈਰਾ ਲਾਇਆ ਸੀ, ਡਰਿੰਕਸ ਵਗੈਰਾ ਕਰੀ ਜਾਂਦੇ ਸੀ। ਤੇ ਬੜਾ ਜ਼ਿਆਦਾ ਵਧੀਆ ਇਹਨਾਂ ਦਾ ਸਿਸਟਮ ਸੀਗਾ, ਮੈਨੂੰ ਤੇ ਬਹੁਤ ਵਧੀਆ ਲੱਗਿਆ। ਸਾਰੇ ਆਪਣਾ ਇੰਜੋਏ ਕਰਦੇ ਸੀ ਤੇ ਡੀਜੇ ਆਪਰੇਟਰ ਵੀ ਦੋਵੇਂ ਕੁੜੀਆਂ ਬਹੁਤ ਇੰਜੋਏ ਕਰਨ ਦੀਆਂ ਸੀ, ਉਹਨਾਂ ਦਾ ਵੀ ਬਹੁਤ ਕਰਦੇ ਸੀ, ਡਾਂਸ ਵਗੈਰਾ, ਡਾਂਸ ਕਰਦੇ ਸੀ। ਤੇ ਬਹੁਤ ਹੀ ਵਧੀਆ ਲੱਗਿਆ ਇਹ ਮੇਲਾ ਵੇਖ ਕੇ। ਇਹਨਾਂ ਦੇ ਸਮਰ ਫੈਸਟੀਵਲ ਸਮਰ ਫੈਸਟੀਵਲ ਜਿਹੜਾ
'J.
ਤੇ ਇਹ ਜੀ ਦੂਜੀ ਸਾਈਡ ਥੋੜ੍ਹਾ ਜਿਹਾ ਉਰੇ ਆ ਕੇ ਆਪਾਂ ਜਦੋਂ ਘਰ ਵੱਲ ਨੂੰ ਆਪਣੇ ਨੂੰ ਆਈਏ ਤੇ ਇਹ ਵੀ ਇੱਕ ਬ੍ਰਿਜ ਆ, ਉਹਦੇ ਨੇੜੇ ਇਹਨਾਂ ਨੇ ਵੱਖਰਾ ਆਪਣਾ ਡੀਜੇ ਸਿਸਟਮ ਲਾਇਆ ਸੀ। ਇੱਥੇ ਵੀ ਇਹ ਫੁੱਲ ਇੰਜੋਏ ਕਰਦੇ ਸੀਗੇ ਤੇ ਪੁਲਿਸ ਦੀ ਵੀ ਜਿੱਦਾਂ ਡਿਊਟੀ ਜਿੱਦਾਂ ਲੱਗੀ ਹੁੰਦੀ ਆ, ਤੇ ਪੁਲਿਸ ਵੀ ਥਾਂ ਥਾਂ 'ਤੇ ਆਪਣੀਆਂ ਡਿਊਟੀਆਂ 'ਤੇ ਤਾਇਨਾਤ ਸੀਗੀ ਕਿ ਕੋਈ ਮਿਸ ਹੈਪਨ ਨਾ ਹੋ ਜੇ। ਤੇ ਬਹੁਤ ਜ਼ਿਆਦਾ ਗੋਰੇ ਇੰਜੋਏ ਕਰਨ ਦੇ। ਤੇ ਇੱਥੇ ਹਰ ਕੋਈ ਆਪਣਾ ਇੰਜੋਏ ਕਰਨ ਦਿਆ ਸੀ, ਕੋਈ ਵੀ ਕਿਸੇ ਵੱਲ ਧਿਆਨ ਨਹੀਂ ਦਿੰਦਾ, ਸਭ ਤੋਂ ਮੇਨ ਗੱਲ ਜਿਹੜੀ ਆ। ਤੇ ਬਹੁਤ ਹੀ ਸੋਹਣਾ ਡੀਜੇ ਸਿਸਟਮ ਸੀਗਾ ਇਹ ਵੀ। ਤੇ ਹੁਣ ਆਪਾਂ ਵੇਖਾਂਗੇ ਕਿ ਰਾਤ ਨੂੰ ਜਦੋਂ ਲਾਈਟਿੰਗ ਹੁੰਦੀ ਆ, ਉਦੋਂ ਇਹ ਕਿਵੇਂ ਦਾ ਲੱਗਦਾ ਵਾ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਲਓ ਜੀ, ਹੁਣ ਸੀਗਾ ਰਾਤ ਦਾ ਵਕਤ ਤੇ ਰਾਤ ਨੂੰ ਇਹ ਜਿੱਦਾਂ ਫੈਸਟੀਵਲ ਕਰਕੇ ਕਾਫੀ ਜ਼ਿਆਦਾ ਇਹਨਾਂ ਨੇ ਲਾਈਟਿੰਗ ਕੀਤੀ ਸੀ। ਲਵ ਲੌਕ ਬ੍ਰਿਜ ਦੇ ਉੱਪਰ ਵੀ ਬਹੁਤ ਸੋਹਣੀ ਲਾਈਟਿੰਗ ਹੋਈ ਸੀ ਤੇ ਆਹ ਮਾਈਨਸ ਦੇ ਦੋਵਾਂ ਸਾਈਡਾਂ ਤੇ ਬਹੁਤ ਸੋਹਣੀ ਲਾਈਟਿੰਗ ਹੋਈ ਸੀ। ਵੇਖੋ ਕਿੰਨਾ ਵਧੀਆ ਵਿਊ ਆ, ਕਿੰਨਾ ਵਧੀਆ ਨਜ਼ਾਰਾ ਵਾ ਤੇ ਰਾਤ ਨੂੰ ਇਹ ਮੇਲੇ ਦਾ ਨਜ਼ਾਰਾ ਇਦਾਂ ਦਾ ਸੀ। ਤੇ ਜਦੋਂ ਆਪਾਂ ਆਏ ਦੂਜੀ ਸਾਈਡ ਤੇ, ਇਹ ਲਵ ਲੌਕ ਬ੍ਰਿਜ ਦੇ ਬਿਲਕੁਲ ਨੇੜੇ ਰਾਈਡ ਲੱਗੀ ਸੀ, ਪੰਘੂੜਾ ਸੀਗਾ। ਤੇ ਆਪਾਂ ਜਦੋਂ ਰਾਤ ਨੂੰ ਆਏ ਤੇ ਬੜੀ ਸੋਹਣੀ ਇਹ ਲਾਈਟਿੰਗ ਹੋਈ ਸੀ ਤੇ ਫਿਰ ਆਪਾਂ ਇਹਨਾਂ ਦੀ ਵੀਡੀਓ ਵੀ ਸ਼ੂਟ ਕੀਤੀ। ਤੇ ਇਹ ਜਿੱਦਾਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਸਟਾਲ ਲੱਗੇ ਸੀ ਬਹੁਤ ਵਧੀਆ, ਹੋਰ ਵੀ ਕਾਫੀ ਸਾਰੇ ਲੱਗੇ ਸੀਗੇ ਪਰ ਸਾਡੇ ਕੋਲ ਟਾਈਮ ਨਹੀਂ ਸੀ, ਫਿਰ ਆਪਾਂ ਇੰਨੀ ਕੁ ਹੀ ਵੀਡੀਓ ਸ਼ੂਟ ਕੀਤੀ। ਤੇ ਬੜਾ ਹੀ ਵਧੀਆ, ਬਹੁਤ ਸੋਹਣਾ ਮਾਹੌਲ ਸੀਗਾ, ਬੜਾ ਇੰਜੋਏ ਕੀਤਾ। ਤੇ ਆਹ ਲਵ ਲੌਕ ਬ੍ਰਿਜ ਦਾ ਨਜ਼ਾਰਾ ਵੇਖੋ, ਬਹੁਤ ਹੀ ਸੋਹਣੀ ਲਾਈਟਿੰਗ ਇੱਥੇ ਵੀ ਹੋਈ ਸੀ ਲਵ ਲੌਕ ਬ੍ਰਿਜ ਤੇ। ਤੇ ਫਿਰ ਆਪਾਂ ਸਾਰਾ ਮੇਲਾ ਇੰਜੋਏ ਕੀਤਾ। ਇੱਧਰ ਇਹ ਕੋਈ ਆਪਦੀ ਮੂਵੀ ਵਿਖਾਉਣ ਡਿਆ ਸੀ, ਜਰਮਨੀ ਕੋਈ ਇਹਨਾਂ ਦੀ ਲੈਂਗੁਏਜ ਦੀ, ਤੇ ਸਾਰੇ ਲੋਕ ਬੈਠੇ ਉਹਨੂੰ ਵੇਖ ਰਹੇ ਸੀਗੇ ਰਾਤ ਨੂੰ। ਤੇ ਜਿੱਦਾਂ ਇਹ ਸ਼ੋਅ ਸੀਗਾ ਇਹਨਾਂ ਦਾ ਕੋਈ। ਤੇ ਲਓ ਜੀ, ਆਪਾਂ ਫਿਰ ਸਾਰਾ ਮੇਲਾ ਵੇਖਿਆ ਤੇ ਫਿਰ ਆਪਾਂ 9:30, 10 ਵਜੇ ਦੇ ਕਰੀਬ ਰਾਤ ਨੂੰ ਘਰ ਨੂੰ ਤੁਰ ਪਏ। ਤੇ ਇਹ ਤੇ ਅਜੇ ਵੀ ਕਾਫੀ ਲੋਕ ਬੈਠੇ ਸੀਗੇ, ਮੈਨੂੰ ਲੱਗਦਾ ਨਹੀਂ ਵੀ ਅਜੇ 12-1 ਵਜੇ ਤੋਂ ਪਹਿਲਾਂ ਇਹਨਾਂ ਦਾ ਇਹ ਫੈਸਟੀਵਲ ਖਤਮ ਹੋਇਆ ਹੋਊਗਾ। ਤੇ ਬਹੁਤ ਹੀ ਵਧੀਆ ਇੰਜੋਏ ਕੀਤਾ। ਸਾਰੇ ਸਟਾਲ ਲੱਗੇ ਸੀ, ਜਿੱਦਾਂ ਬੀਅਰ ਦੇ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ, ਫਾਸਟ ਫੂਡ ਦੇ ਸਾਰੇ, ਜਿੱਦਾਂ ਆਪਣੇ ਮੇਲਿਆਂ 'ਚ, ਫੈਸਟੀਵਲ 'ਚ, ਕਿਸੇ ਤਿਉਹਾਰ 'ਤੇ ਲੱਗਦੇ ਆ। ਤੇ ਇੱਧਰ ਇੱਕ ਸਾਈਡ ਤੇ ਇਹ ਕਾਫੀ ਸਾਰੇ ਲੋਕ ਸੀਗੇ ਤੇ ਇਹਨਾਂ ਨੇ ਸਾਰਿਆਂ ਨੇ ਚਿੱਟੇ ਰੰਗ ਦਾ ਪਹਿਰਾਵਾ ਪਾਇਆ ਸੀ, ਵਾਈਟ, ਤੇ ਇਹ ਵੀ ਆਪਣਾ ਇੰਜੋਏ ਕਰਨ ਡਏ ਸੀ। ਤੇ ਇਹ ਲਵ ਲੌਕ ਬ੍ਰਿਜ ਦੇ ਬਿਲਕੁਲ ਨੇੜੇ ਆ। ਤੇ ਫਿਰ ਆਪਾਂ ਮੇਲਾ ਵੇਖ ਕੇ ਘਰ ਨੂੰ ਤੁਰ ਪਏ ਜੀ। ਬੜਾ ਹੀ ਵਧੀਆ ਫੈਸਟੀਵਲ ਸੀਗਾ ਗੋਰਿਆਂ ਦਾ। ਤੇ ਇਦਾਂ ਹੋਰ ਵੀ ਆਪਾਂ ਬਣਾ ਕੇ ਫੈਸਟੀਵਲ ਦੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਸਾਰਾ ਵਲੌਗ ਵੇਖਿਓ ਤੇ ਦੱਸਿਓ ਤੁਹਾਨੂੰ।